ਅੰਮ੍ਰਿਤਸਰ ਤੋਂ ਤੀਜੀ ਵਾਰ ਬਣੇ ਲੋਕ ਸਭਾ ਸੰਸਦ ਗੁਰਜੀਤ ਸਿੰਘ ਔਜਲਾ ਨੇ ਇੱਕ ਗਰੀਬ ਪਰਿਵਾਰ ਦੀ ਧੀ ਦੇ ਵਿਆਹ ਦਾ ਸਾਰਾ ਖਰਚਾ ਆਪਣੇ ਸਿਰ ਤੇ ਚੁੱਕਿਆ। ਕੀ ਹੈ ਪੂਰੀ ਰਿਪੋਰਟ, ਤੁਸੀਂ ਵੀ ਦੇਖੋ।
ਪਰ ਦੱਸ ਕੇ ਜੀ, ਕਿਹਨਾਂ ਵੱਲੋਂ ਭੇਜਿਆ ਗਿਆ ਤੁਹਾਨੂੰ?
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਵਾ ਔਰ ਅਸੀਂ ਸਰਦਾਰ ਗੁਰਜੀਤ ਸਿੰਘ ਔਜਲਾ, ਜੋ ਗੁਰੂ ਨਗਰੀ ਦੇ ਮੈਂਬਰ ਪਾਰਲੀਮੈਂਟ ਨੇ, ਉਹਨਾਂ ਦੀ ਟੀਮ ਆ ਔਰ ਸਾਰੇ ਜਣੇ ਅਸੀਂ ਅੱਜ ਆਏ ਆ। ਇੱਕ ਵੀਡੀਓ ਚੈਨਲਾਂ ਤੇ ਤੁਹਾਡੇ ਜ਼ਰੀਏ ਦੇਖੀ ਸੀ, ਸੁਲਤਾਨਵਿੰਡ ਦੀ ਲੱਖਾ ਸਿੰਘ ਪਲਾਟਾਂ ਦੀ ਇੱਕ ਧੀ ਦੇ ਵਿਆਹ ਰੱਖਿਆ ਗਿਆ ਸੀ ਔਰ ਘਰ ਦੇ ਹਾਲਾਤ ਤੁਸੀਂ ਵੇਖ ਰਹੇ ਹੋ, ਉੱਥੇ ਖੜ੍ਹੇ ਆ। ਔਰ ਜਦੋਂ ਹੀ ਇਹ MP ਸਾਹਿਬ ਨੇ, ਔਜਲਾ ਸਾਹਿਬ ਨੇ ਵੀਡੀਓ ਦੇਖੀ ਤੇ ਇਮੀਡੀਏਟਲੀ ਸਾਨੂੰ ਸਾਰਿਆਂ ਨੂੰ ਭੇਜਿਆ। ਅੱਜ ਅਸੀਂ ਬੱਚੀ ਦੇ ਵਿਆਹ ਦੇ ਕੱਪੜੇ ਔਰ ਉਹਨਾਂ ਦੇ ਮਾਤਾ ਜੀ ਦੇ ਕੱਪੜੇ, ਉਹਨਾਂ ਦੇ ਪਿਤਾ ਜੀ ਦੇ ਔਰ ਲੜਕੇ ਦੇ ਵਿਆਹ ਵਾਲੇ ਦੇ ਉਹ ਲੈ ਕੇ ਆਏ ਹਾਂ ਔਰ ਪਰਿਵਾਰ ਨੂੰ ਬੇਨਤੀ ਕੀਤੀ ਹੈ ਕਿ ਸਾਰੇ ਵਿਆਹ ਦਾ ਖਰਚਾ ਜਿੱਥੇ ਵੀ ਜਿੰਨੀ ਜ਼ਰੂਰਤ ਹੈ ਸਾਨੂੰ ਲਿਸਟ ਬਣਾ ਕੇ ਦੇ ਦੇਣ। ਉਹ ਸਾਰਾ ਹੀ ਔਜਲਾ ਸਾਹਿਬ ਨੇ ਕਿਹਾ ਅਸੀਂ ਆਪੇ ਕਰਾਂਗੇ, ਕਿਉਂਕਿ ਗੁਰੂ ਨਗਰੀ ਸਾਰੀ ਹੀ ਸਾਡਾ ਪਰਿਵਾਰ ਆ ਅਤੇ ਅਸੀਂ ਆਪਣੀ ਧੀ ਦਾ ਵਿਆਹ ਜਿਹੜਾ ਆਪ ਕਰਾਂਗੇ। ਜਿੱਥੇ ਜਿੱਦਾਂ ਦੀ ਲੋੜ ਆ ਸਾਨੂੰ ਲਿਸਟ ਬਣਾ ਕੇ ਦੇਣ ਅਤੇ ਸਾਡੇ ਕੌਂਸਲਰ ਸਾਹਿਬ ਦੀ ਔਰ ਸਾਡੇ ਵਾਰਡ ਦੇ ਇੰਚਾਰਜ ਜਿਹੜੇ, ਇਹਨਾਂ ਸਾਰਿਆਂ ਦੀ ਡਿਊਟੀ ਲਾਤੀ ਆ, ਜਿੱਥੇ ਜਿਹੜੀ ਚੀਜ਼ ਦੀ ਜ਼ਰੂਰਤ ਹੈ ਉਹ ਅਸੀਂ ਇੱਥੇ ਪੂਰੀ ਕਰਵਾਵਾਂਗੇ।
ਮਾਂ ਪਿਓ ਪਹਿਲੇ ਦਿਨ ਬੜਾ ਭਾਵੁਕ ਸੀ ਕਿ ਕਾਫੀ ਟੈਨਸ਼ਨ ਸੀ।
ਬਿਲਕੁਲ, ਬੜਾ ਬੜਾ ਦੇਖੋ, ਤੁਹਾਡੇ ਚੈਨਲਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ, ਤੁਸੀਂ ਬਹੁਤ ਚੰਗਾ ਕੰਮ ਕੀਤਾ, ਇੱਕ ਪੁੰਨ ਵਾਲਾ ਕੰਮ ਕੀਤਾ ਸਾਰੇ ਚੈਨਲਾਂ ਨੇ। ਜਿਹੜਾ ਇੱਕ ਧੀ ਦਾ ਵਿਆਹ ਸੀਗਾ, ਸਾਡੇ ਤੱਕ ਇਹ ਖਬਰਾਂ ਪਹੁੰਚੀਆਂ, ਤੁਹਾਡੇ ਜ਼ਰੀਏ ਪਹੁੰਚੀਆਂ ਅਤੇ ਇਹੋ ਜਿਹੇ ਕੰਮ ਤੁਸੀਂ ਅੱਗੇ ਵੀ ਕਰਦੇ ਰਿਹਾ ਕਰੋ। ਪਰਮਾਤਮਾ ਤੁਹਾਨੂੰ ਸਾਰੇ ਮੀਡੀਆ ਨੂੰ ਚੜ੍ਹਦੀ ਕਲਾ 'ਚ ਰੱਖੇ।
ਮੰਗ ਕੀ ਹੈ? ਮੇਨ ਮਕਸਦ ਹੈ ਕੀ ਇਹਨਾਂ ਦੀ, ਕੀ ਕੀ ਡਿਮਾਂਡਸ ਕੀ ਨੇ?
ਡਿਮਾਂਡਸ ਇਹਨਾਂ ਦੀ ਬੱਚੀ ਦਾ ਵਿਆਹ ਹੀ ਸੀ ਵਿਚਾਰਿਆਂ ਦਾ, ਕਹਿੰਦੇ ਸੀ ਕੁਛ ਵੀ ਹੈ ਨਹੀਂ ਸੀ ਪਹਿਲਾਂ ਤੇ ਬੜਾ ਬੁਰਾ ਹਾਲ ਸੀ ਅਤੇ ਅੱਜ ਚਿਹਰੇ 'ਤੇ ਖੁਸ਼ੀ ਵੇਖ ਕੇ ਬੜਾ ਮਨ ਖੁਸ਼ ਹੈ। ਇੱਕ ਘਰ ਪੈਣ ਵਾਲਾ ਇਹਨਾਂ ਦਾ, ਉਹ ਵੀ ਜਿਹੜੀ ਫਾਈਲ ਇਹਨਾਂ ਨੂੰ ਮੈਂ ਕਿਹਾ ਦਿਓ, ਮੈਂ ਕਿਹਾ ਉਹ ਕਮਿਸ਼ਨਰ ਸਾਹਿਬ ਕੋਲ ਅਸੀਂ ਪਾਸ ਕਰਾ ਕੇ ਜਿਹੜੇ ਸਰਕਾਰ ਵੱਲੋਂ ਪੈਸੇ ਆਉਂਦੇ ਉਹ ਦਵਾਵਾਂਗੇ ਔਰ ਜਿਹੜੀਆਂ ਸਹੂਲਤਾਂ ਸਰਕਾਰੀ ਮਿਲਣੀਆਂ ਚਾਹੀਦੀਆਂ ਉਹ ਤਾਂ ਮਿਲਣੀਆਂ ਹੀ ਚਾਹੀਦੀਆਂ ਵਾ, ਉਹਨਾਂ ਪਰਿਵਾਰਾਂ ਨੂੰ ਮਿਲਣੀਆਂ ਚਾਹੀਦੀਆਂ ਜਿਨ੍ਹਾਂ ਨੂੰ ਜ਼ਰੂਰਤ ਆ, ਕਿਉਂਕਿ ਗੁਰੂ ਦੀ ਨਗਰੀ ਦੇ ਵਿੱਚ ਆਪਾਂ ਸਾਰੇ ਹੀ ਗੁਰੂ ਦੇ ਬੱਚੇ ਹਾਂ ਅਤੇ ਸਾਡਾ ਸਾਰਿਆਂ ਦਾ ਫਰਜ਼ ਬਣਦਾ ਆਪਾਂ ਇਹੋ ਜਿਹੇ ਉਪਰਾਲੇ ਜਿਹੜੇ ਤੁਸੀਂ ਸਾਡੇ ਤੱਕ ਪਹੁੰਚਾਇਆ ਕਰੋ, ਅਸੀਂ ਤੁਹਾਡੇ ਜ਼ਰੀਏ ਜਿਹੜੇ ਸਿਰੇ ਚਾੜ੍ਹਿਆ ਕਰਾਂਗੇ।
ਪਰਿਵਾਰ 'ਚ ਕਿਸ ਤਰ੍ਹਾਂ ਦਾ ਹੋਣਾ ਉਤਸ਼ਾਹ?
ਬਹੁਤ ਖੁਸ਼ੀ ਦਾ ਮਾਹੌਲ ਹੈ। ਇਹ ਖੁਸ਼ੀ ਦੇ ਸਭ ਤੋਂ ਜ਼ਿਆਦਾ ਵਧਾਈ ਦੇ ਪਾਤਰ ਤੁਸੀਂ ਮੀਡੀਆ ਵਾਲੇ ਜੇ। ਮੈਂ ਤੇ ਮਤਲਬ ਤੁਹਾਡਾ ਤੇ ਦੇਣ ਦੇ ਹੀ ਨਹੀਂ ਸਕਦਾ। ਜੇ ਤੁਸੀਂ ਸਾਡੇ ਤੱਕ ਨਾ ਪਹੁੰਚਾਓਗੇ ਤੇ ਕਿੱਦਾਂ ਪਹੁੰਚਣਗੀਆਂ ਗੱਲਾਂ? ਇੱਕ ਅਵੇਅਰ ਲੋਕਾਂ ਨੂੰ ਕਰਨਾ ਜਿਹੜਾ ਮੀਡੀਆ ਦੇ ਹੱਥ ਬਹੁਤ ਕੁਛ ਆ। ਤੇ ਚੰਗੀਆਂ ਬਿਲਕੁਲ, ਔਜਲਾ ਸਾਹਿਬ ਆਉਣਗੇ।
ਸਰਦਾਰ ਗੁਰਜੀਤ ਸਿੰਘ ਔਜਲਾ ਆਉਣਗੇ ਵਿਆਹ 'ਚ ਪਹੁੰਚਣਗੇ?
ਜੇ ਔਜਲਾ ਸਾਹਿਬ ਇੱਥੇ ਨਾ ਹੋਏ ਤੇ ਉਹਨਾਂ ਦੇ ਮਾਤਾ ਜੀ, ਅਸੀਂ ਸਾਰੇ ਆਵਾਂਗੇ ਇੱਥੇ, ਸਾਰਾ ਪਰਿਵਾਰ ਆਊਗਾ ਔਜਲਾ ਸਾਹਿਬ ਦਾ। ਅਸੀਂ 24 ਘੰਟੇ ਹਾਜ਼ਰ ਹਾਂ। ਤੁਸੀਂ ਇਹੋ ਜਿਹੇ ਜਿੱਥੇ ਵੀ ਕਿਤੇ ਕੋਈ ਕੰਮ ਹੁੰਦਾ ਵਾ, ਕੋਈ ਖਬਰ ਹੁੰਦੀ ਆ, ਸਾਡੇ ਜ਼ਰੂਰ ਧਿਆਨ 'ਚ ਲਿਆਇਆ ਕਰੋ, ਅਸੀਂ ਉਸੇ ਵੇਲੇ ਹਾਜ਼ਰ ਹਾਂ। ਤੀਜੀ ਵਾਰੀ ਜੇ ਸਾਨੂੰ ਚੁਣਿਆ ਨਾ ਤੇ ਸਾਡਾ ਫਰਜ਼ ਬਣਦਾ ਕਿ ਅਸੀਂ ਆਪਣੇ ਪਰਿਵਾਰ ਦੇ ਦੁੱਖ ਸੁੱਖ ਜਿਹੜੇ ਆ ਕਿਸੇ ਵੇਲੇ ਉੱਥੋਂ ਤੱਕ ਨਹੀਂ ਪਹੁੰਚ ਸਕਦੇ, ਅਸੀਂ ਹਰ ਕਿਸੇ ਦੀ ਸੇਵਾ 'ਚ ਹਾਜ਼ਰ ਹਾਂ। ਤੁਸੀਂ ਸਾਨੂੰ ਦੱਸਿਆ ਕਰੋ, ਇਹ 'ਚ ਕੋਈ ਪਾਰਟੀ ਨਹੀਂ, ਅਸੀਂ ਸਾਰੇ ਗੁਰੂ ਦੇ ਬੱਚੇ ਹਾਂ ਔਰ ਇਸ ਨਗਰੀ ਦੇ ਸੇਵਾਦਾਰ ਹਾਂ। ਤੁਹਾਡੀ ਵੀ ਸੇਵਾ, ਸਾਡੀ ਵੀ ਸੇਵਾ, ਆਪਾਂ ਰਲ ਮਿਲ ਕੇ ਸਾਰਿਆਂ ਨੇ ਇਸ ਨਗਰੀ ਦੇ ਵਿੱਚ ਸੇਵਾ।